ਅਯੋਧਿਆ ਵਿਖੇ ਬਾਈ ਜਨਵਰੀ ਨੂੰ ਹੋਣ ਜਾ ਰਹੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਭਰ ਵਿੱਚ ਸ਼੍ਰੀ ਰਾਮ ਭਗਤਾਂ ਨੂੰ ਧਾਰਮਿਕ ਅਸਥਾਨਾਂ ਦੀ ਸਾਫ਼ ਸਫਾਈ ਕਰਨ ਦੇ ਦਿੱਤੇ ਗਏ ਆਦੇਸ਼ ਤਹਿਤ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਭਾਜਪਾ ਵਰਕਰਾਂ ਨਾਲ ਮਿਲ ਕੇ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਦੀ ਸਾਫ਼ ਸਫਾਈ ਕੀਤੀ ਗਈ। ਇਸ ਦੌਰਾਨ ਉਹਨਾਂ ਨਾਲ ਸਾਬਕਾ ਮੇਅਰ ਅਰੁਣ ਖੋਸਲਾ, ਅਵਤਾਰ ਸਿੰਘ ਮੰਡ, ਪਰਮਜੀਤ ਚਾਚੋਕੀ, ਨਿਤਿਨ ਚੱਢਾ, ਬਲਰਾਮ ਸ਼ਰਮਾ, ਰਕੇਸ਼ ਸੂਦ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਯੋਧਿਆ ਵਿਖੇ ਬਾਈ ਜਨਵਰੀ ਨੂੰ ਹੋਣ ਜਾ ਰਹੇ ਸਮਾਗਮ ਨੂੰ ਲੈ ਕੇ ਦੇਸ਼ ਭਰ ਦੇ ਧਾਰਮਿਕ ਸਥਾਨਾਂ ਦੀ ਸਾਫ਼ ਸਫਾਈ ਕਰਨ ਦੇ ਆਦੇਸ਼ ਦਿੱਤੇ ਗਏ ਸਨ, ਜਿਸ ਦੇ ਤਹਿਤ ਹੀ ਉਹਨਾਂ ਵੱਲੋਂ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੀ ਸਾਫ਼ ਸਫਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਸਫਾਈ ਅਭਿਆਨ ਇੱਕੀ ਜਨਵਰੀ ਤੱਕ ਜਾਰੀ ਰਹੇਗਾ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਜਿੱਥੇ ਅਯੋਧਿਆ ਸਮਾਗਮ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਮੋਦੀ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਦੇਸ਼ ਭਰ ਦੇ ਧਾਰਮਿਕ ਸਥਾਨਾਂ ਦੀ ਸਾਫ਼ ਸਫਾਈ ਕਰਨ ਦਾ ਬੀੜਾ ਚੁੱਕਿਆ ਹੈ।
ਸਾਰੇ ਦੇਸ਼ 'ਚ ਬਹੁਤ ਖੁਸ਼ੀ ਦਾ ਮਾਹੌਲ ਹੈ। ਬਾਈ ਤਰੀਕ ਨੂੰ ਅਯੋਧਿਆ ਵਿਖੇ ਭਗਵਾਨ ਰਾਮ ਦਾ ਮੰਦਿਰ ਪ੍ਰਾਣ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ ਔਰ ਸਾਰੇ ਜਨਤਾ ਨੂੰ ਲੱਖ ਲੱਖ ਵਧਾਈ। ਉਸੇ ਦੇ ਸੋਹਣੇ ਸਾਰੇ ਮੰਦਿਰਾਂ 'ਚ ਸਫਾਈ ਦਾ ਕੰਮ ਆਰੰਭਿਆ ਗਿਆ। ਅੱਜ ਹਨੂੰਮਾਨ ਮੰਦਿਰ 'ਚ ਆ ਕੇ ਸਫਾਈ ਦਾ ਸਾਨੂੰ ਮੌਕਾ ਮਿਲਿਆ, ਪ੍ਰਭੂ ਦੀ ਕਿਰਪਾ। ਮੈਂ ਬਾਈ ਤਰੀਕ ਦੇ ਸ਼ੁਭ ਅਵਸਰ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਆਓ ਰਲ ਕੇ ਭਗਵਾਨ ਰਾਮ ਦੇ ਦੱਸੇ ਰਸਤੇ 'ਤੇ ਚੱਲ ਕੇ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਕਰੀਏ, ਦੇਸ਼ ਦੀ ਖੁਸ਼ਹਾਲੀ ਬਣਾਉਣ ਲਈ ਸਾਰੇ ਯੋਗਦਾਨ ਪਾਈਏ। ਧੰਨਵਾਦ।
ਇਸ ਦੌਰਾਨ ਸਾਬਕਾ ਮੇਅਰ ਅਰੁਣ ਖੋਸਲਾ ਨੇ ਜਿੱਥੇ ਮੰਦਰ ਵਿਖੇ ਆਉਣ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਸਮੂਹ ਫਗਵਾੜਾ ਵਾਸੀਆਂ ਨੂੰ ਇਸ ਸਾਫ਼ ਸਫਾਈ ਮੁਹਿੰਮ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੀ ਅਪੀਲ ਵੀ ਕੀਤੀ।
ਅੱਜ ਦੇਸ਼ ਭਰ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਇੱਕ ਐਲਾਨ ਕੀਤਾ, ਜੋ ਬਾਈ ਤਰੀਕ ਨੂੰ ਪ੍ਰਭੂ ਰਾਮ ਦੀ ਪ੍ਰਤੀਕਸ਼ਾ ਹੋ ਰਹੀ ਆ ਦੇਸ਼ ਭਰ ਦੇ ਵਿੱਚ, ਅਯੋਧਿਆ ਦੇ ਵਿੱਚ। ਉਹਦੇ 'ਚ ਪ੍ਰਧਾਨ ਮੰਤਰੀ ਜੀ ਨੇ ਸਾਰੇ ਕਾਰਜਕਰਤਾ ਪਾਰਟੀ ਦੇ ਡਿਊਟੀ ਲਾਈ ਆ ਵੀ ਸਾਰੇ ਮੰਦਰਾਂ ਦੇ ਵਿੱਚ ਜਾ ਕੇ ਸਫਾਈ ਕਰੋ। ਅੱਜ ਤੋਂ ਔਰ ਕੱਲ੍ਹ ਦਾ ਦਿਨ ਵੀ ਜਿਹੜਾ ਸੀਗਾ ਲਗਾਤਾਰ ਸ਼ੁਰੂ ਕੀਤੀ ਗਈ ਆ, ਇੱਕੀ ਤਰੀਕ ਤੱਕ ਲਗਾਤਾਰ ਜਿਹੜੀ ਆ ਸਫਾਈ ਅਭਿਆਨ ਮੰਦਰਾਂ ਦੇ ਵਿੱਚ ਕਰਨਾ। ਸ਼ਰਧਾ ਦੇ ਨਾਲ ਸਾਡੇ ਅੱਜ ਕੇਂਦਰ ਦੇ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ, ਜੋ ਅੱਜ ਹਨੂੰਮਾਨਗੜ੍ਹੀ ਪੱਕਾ ਰਾਵਣ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਵਿੱਚ ਆਏ ਆ ਔਰ ਇਹਨਾਂ ਨੇ ਆ ਕੇ ਆਪ ਸਫਾਈ ਕੀਤੀ ਆ, ਪਾਣੀ ਔਰ ਵੈਪਰ ਝਾੜੂ ਲਾ ਕੇ ਔਰ ਪੋਚੇ ਲਾ ਕੇ ਸਫਾਈ ਕੀਤੀ। ਪ੍ਰਭੂ ਹਨੂੰਮਾਨ ਜੀ ਨੇ ਇਹਨਾਂ ਤੇ ਕਿਰਪਾ ਕੀਤੀ ਔਰ ਇਹਨਾਂ ਨੇ ਪ੍ਰਣ ਕੀਤਾ ਸੀ ਵੀ ਇਹ ਇਹ ਮੰਦਿਰ ਦੇ ਵਿੱਚ ਅੱਜ ਅਸੀਂ ਜਾਵਾਂਗੇ, ਹੋਰ ਮੰਦਿਰਾਂ 'ਚ ਵੀ ਜਾਣਗੇ, ਜਿੱਥੇ ਜਿੱਥੇ ਪਾਰਟੀ ਦਾ ਆਦੇਸ਼ ਆ ਹਰ ਮੰਦਿਰਾਂ 'ਚ ਜਾਵਾਂਗੇ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਇੱਥੇ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ 'ਚ ਆਏ ਆ। ਮੈਂ ਇਹਨਾਂ ਰਿਣੀ ਆ। ਮੈਂ ਆਮ ਜਨਤਾ ਨੂੰ ਵੀ ਬੇਨਤੀ ਕਰੂੰਗਾ, ਸਾਰੀਆਂ ਭੈਣਾਂ ਔਰ ਸਾਰੇ ਵੀਰ ਹਰ ਮੰਦਿਰ ਦੇ ਵਿੱਚ ਸੇਵਾ ਕਰੋ ਔਰ ਇਹ ਮੌਕਾ ਵਾ, ਕਿਉਂਕਿ ਅੱਜ ਅਯੋਧਿਆ ਦੇ ਵਿੱਚ ਜਿਹੜਾ ਇਹ ਐਡਾ ਵੱਡਾ ਬਹੁਤ ਪ੍ਰਧਾਨ ਮੰਤਰੀ ਜੀ ਨੇ ਹਰ ਮੰਦਿਰਾਂ ਦੇ ਵਿੱਚ ਪ੍ਰੇਰਨਾ ਕੀਤੀ ਤੇ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਔਰ ਸਾਰਿਆਂ ਨੂੰ ਬਹੁਤ।